ਪੰਜਾਬ ਵਾਲਿਓ, ਗੱਲ ਆਪਣੇ ਮਨਾਂ ਦੀ ਕਰਦੇ ਹਾਂ, ਬਾਬਾ ਬਕਾਲਾ ਸਾਹਿਬ ਦੇ ਬਾਜ਼ਾਰ ਦੀ ਨਹੀਂ। ਇਹ ਸਾਰੇ ਪੰਜਾਬ ਵਿੱਚ, ਸਾਡੇ ਪਿੰਡਾਂ ਵਿੱਚ ਬਾਜ਼ਾਰਾਂ ਦੀ ਅਸੀਂ ਕਰਦੇ ਕਿ ਜੇ ਕੋਈ ਆਪਣਾ ਭੈਣ ਭਰਾ ਕੰਮ ਕਰਦਾ ਹੈ ਨਾ, ਅਸੀਂ ਉਹਦੀ ਬਹੁਤ ਘੱਟ ਬਾਂਹ ਫੜਦੇ ਹਾਂ। ਬਾਬਾ ਬਕਾਲਾ ਸਾਹਿਬ ਦੇ ਬਾਜ਼ਾਰ ਵਿੱਚ ਆ ਵੀਰ ਵਿਜੇ ਸਿੰਘ, ਜੋ ਅਮੈਰੀਕਨ ਕੋਰਨ ਤੇ ਹੋਰ ਚੀਜ਼ਾਂ ਬੱਚਿਆਂ ਦੀ ਹੈਲਦੀ ਫੂਡ ਜੋ ਹੈ ਉਹ ਬਣਾ ਕੇ ਦਿੰਦਾ ਹੈ। ਪਰ ਇਹਦੇ ਕੋਲ ਉਨੀ ਗਾਹਕੀ ਨਹੀਂ ਹੁੰਦੀ। ਅਜੇ ਵੀਰ ਨੇ ਨਹੀਂ ਕਿਹਾ, ਅਸੀਂ ਆਪ ਹੀ ਵੇਖਿਆ। ਤੇ ਜੋ ਪ੍ਰਵਾਸੀ ਭਈਏ ਭੇਲ ਪੂੜੀ ਤੇ ਦੂਜਾ ਤੀਜਾ ਬਰਗਰ ਵਗੈਰਾ ਵੇਚਦੇ ਨੇ, ਉਹਨਾਂ ਦੀਆਂ ਰੇਹੜੀਆਂ ਭਰੀਆਂ ਹੁੰਦੀਆਂ ਨੇ। ਤੇ ਵੀਰ ਨੇ ਅੰਮ੍ਰਿਤ ਛਕਿਆ ਤੇ ਬੜੇ ਸਾਫ ਸਫਾਈ ਦੇ ਨਾਲ ਮਸਾਲੇ ਹੋਰ ਚੀਜ਼ਾਂ ਜਿਹੜੀਆਂ ਪਾ ਕੇ ਲੋੜ ਅਨੁਸਾਰ ਪੁੱਛ ਕੇ ਜਿਹੜਾ ਹੈ ਉਹ ਸਾਡੇ ਬੱਚਿਆਂ ਨੂੰ ਦਿੰਦੇ ਨੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਐਸੇ ਵੀਰਾਂ ਦੀ ਬਾਂਹ ਫੜੀਏ। ਇਹ ਇਹਨਾਂ ਦੀ ਲੋੜ ਨਹੀਂ, ਇਹ ਸਾਡੀ ਲੋੜ ਹੈ। ਜੇ ਇਹ ਛੋਟੀਆਂ ਦੁਕਾਨਾਂ ਜਾਂ ਇਹੋ ਜਿਹੇ ਛੋਟੇ ਬਿਜ਼ਨਸ ਇਹ ਵੀਰ ਛੱਡ ਦੇਣਗੇ, ਫਿਰ ਅਸੀਂ ਉਹਨਾਂ ਦੇ ਮੁਥਾਜ ਹੋ ਜਾਵਾਂਗੇ। ਉਹ ਜਿਵੇਂ ਮਨ ਭਾਉਂਦੇ ਤਰੀਕੇ ਨਾਲ, ਗੰਦੇ ਮੰਦੇ ਤਰੀਕੇ ਨਾਲ ਸਾਨੂੰ ਬਣਾ ਕੇ ਪਰੋਸ ਕੇ ਦੇਣਗੇ, ਅਸੀਂ ਖਾਣ ਦੇ ਆਦੀ ਹੋ ਜਾਵਾਂਗੇ। ਸੋ ਸੰਭਲੀਏ ਸਮਾਂ ਆਉਣ 'ਤੇ। ਬਾਬਾ ਬਕਾਲਾ ਸਾਹਿਬ ਇਸ ਵੀਰ ਦੇ ਕੋਲੋਂ ਜਾਂ ਜੋ ਵੀ ਆਪਣੇ ਨਿੱਜੀ ਵੀਰ ਕੰਮ ਕਰਦੇ ਨੇ, ਉਹਨਾਂ ਦੇ ਕੋਲੋਂ ਸਮਾਨ ਖਰੀਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।